ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਇੱਕ ਤਾਂ ਦਿਖਾਵਾਂਗੇ ਫਿਰ ਆ ਤੋਹਫਾ ਐਚ ਐਫ ਦਾ, ਨਾਲ ਵੀ ਬੱਛੀ ਆ ਤੇ ਆਪ ਵੀ ਬੱਛੀ ਆ। ਬੈੜਾਂ ਪੰਮਾ ਕਹਿੰਦਾ ਇਹ ਦੋਨੇ ਸੱਜਣੋ ਫਾਰਮ ਦੀਆਂ ਬੈੜਾਂ ਨੇ ਤੇ ਵਿਦ ਪ੍ਰੂਫ ਮਿਲਣਗੀਆਂ। ਇੱਕ ਤਾਂ ਇਹ ਦਿਖਾ ਦਾਂਗੇ ਤੇ ਜਿਹੜੀ ਇਹਦੇ ਨਾਲ ਬੱਛੀ ਆ, ਬੱਛੀ ਤੇ ਵੀ ਬਿੱਲੇ ਮਾਰਦੇ ਕੈਮਰਾ, ਫੇਸ ਤੇ ਪਛਾਣ ਹੋ ਗਈ ਓਏ। ਆ ਤੋਹਫਾ ਵੀ ਦਿਖਾ ਦੇ ਤੇ ਇੱਕ ਐਂ ਘੁੰਮ ਜਾ ਹੁਣ ਉਹਦੇ ਫੇਸ ਤੇ ਮਾਰਦੇ, ਬਾਡੀ ਬੂਡੀ ਦਿਖਾ ਦੇ। ਇੱਕ ਦਿਖਾਵਾਂਗੇ ਆਹ, ਬਾਕੀ ਗੱਲਬਾਤ ਪੰਮੇ ਨਾਲ ਕਰਾ ਦੂੰਗਾ। ਆਰਡਰ ਕੁਆਲਿਟੀ ਬਹੁਤ ਸੋਹਣੀ ਰੱਖਦੀ ਆ, ਕਬੂਤਰ ਵਰਗੀ ਬੱਛੀ ਆ, ਹੈਗੀਆਂ ਦੋ ਹੀ ਦੰਦਾਂ 'ਚ ਨੇ। ਆ ਜਾ ਪੰਮੇ ਫਿਰ, ਆ ਜਾ ਆ ਜਾ, ਕੈਮਰੇ ਘੁੰਮੀ ਜਾਂਦੇ ਨੇ ਆਲੇ ਦੁਆਲੇ ਤੇਰੇ। ਹੋਰ ਕਿਵੇਂ ਆ?
ਠੀਕ ਆ ਬਾਈ, ਜਮਾ ਓਕੇ।
ਚੜ੍ਹਦੀ ਕਲਾ?
ਹਾਂ ਬਾਈ, ਹਾਂਜੀ ਹਾਂਜੀ।
ਕਿੱਥੋਂ ਕਰੀਏ ਸ਼ੁਰੂ?
ਇਧਰੋਂ ਕਰ ਲਾ ਬਾਈ, ਚਾਹੇ ਉਧਰੋਂ ਕਰ, ਜਿੱਧਰੋਂ ਮਰਜ਼ੀ ਸ਼ੁਰੂ ਕਰ ਲੈ।
ਇੱਥੋਂ ਕਰ ਲੈ।
ਇੱਥੋਂ ਕਰ ਲਾ ਬਾਈ, ਕੋਈ ਚੱਕਰ ਨਹੀਂ।
ਆ ਮਾਰ ਬੱਲੇ ਇਹਦੇ ਫੇਸ ਤੇ ਇੱਥੋਂ ਕਰਕੇ ਵੀ ਮਾੜਾ ਜਿਹਾ ਦਿਖਾ।
ਪੁੱਤ ਇੱਧਰ ਕਰ ਮੂੰਹ ਓਏ।
ਦਿਖਾ ਦਿਖਾ, ਤੋਰ ਦੇ, ਤੁਰੀ ਜਾਂਦੀ ਦੀ ਦਿਖਾ ਦੂਗਾ।
ਲੈ ਬਾਈ ਤੁਰੀਏ।
ਤੋਰ ਇਹਨੂੰ। ਸੂਆ ਕਿਹੜਾ ਪੰਮੇ ਦਾ?
ਦੂਜਾ ਸੂਆ ਬਾਈ, ਛੇ ਦੰਦ।
ਦੰਦਾਂ 'ਚ ਕਹਿਣ ਵਾਲੀ ਤਾਂ ਨਹੀਂ ਹੈਗੇ ਨੇ।
ਨਹੀਂ ਵੀਰੇ, ਹੈਗੇ ਨੇ ਬਾਈ, ਉਹਦਾ ਆਪਣੀ ਗਾਰੰਟੀ ਹੋ।
ਹਾਂ, ਕਹਿਣੀ ਤੇ ਕਰਨੀ 'ਚ ਕਹਿੰਦੇ ਬਾਹਲਾ ਫਰਕ ਹੁੰਦਾ, ਅੱਜ ਕੱਲ ਦਾ ਜ਼ਮਾਨਾ ਬਦਲ ਗਿਆ।
ਨਾ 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 ਬਾਈ, ਦੰਦਾਂ ਦੰਦਾਂ 'ਚ ਤਾਂ ਬਾਈ ਮੈਂ ਬਹਿੜਾ ਪਹਿਲਾਂ ਦੇਖ ਕੇ ਲੈਣਾ ਯਾਰ। ਹਾਂ
ਠੀਕ ਆ, ਇੱਥੋਂ ਸਾਰੀ ਦਿਖਾਈ ਬੱਲੇ ਓਏ, ਇੱਥੋਂ ਕਮਾਲਾ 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 ਕਮਾਲਾ।
ਵੀਰੇ, ਚਿਲਟਨ ਦੀ sexsed ਸੀਮਨ ਦੀ ਹੈ ਇਹ।
ਕਿਹੜੇ ਦੀ?
ਚਿਲਟਨ, ਚਿਲਟਨ, ਚਿਲਟਨ ਦੇ sexsed ਸੀਮਨ ਦੀ ਆਪ ਹੈ ਵੀਰੇ।
ਚਿਲਟਨ। ਐ ਨੂੰ ਲੈ ਕੇ ਚੱਲ ਫਿਰ ਇਹਨੂੰ, ਜੇ ਚਿਲਟਨ ਦੀ ਆ। ਬੱਚਾ ਕੀ ਆ ਗਿਆ ਨਾਲ?
ਬੱਚਾ ਬੱਚਾ ਹੈ ਵੀਰੇ ਇਹਦੇ ਨਾਲ।
ਇੱਥੋਂ ਸਾਰੀ ਦਿਖਾਈ ਬੱਲੇ। ਨਾਲ ਆ ਗਿਆ ਇਹਦੇ ਮੇਲ ਕਾਫ, ਸੂਆ ਦੂਜਾ, ਦੰਦਾਂ 'ਚ ਛੇ ਦੰਦ। ਸੂਆ ਕਿੰਨੇ ਦਿਨਾਂ ਦਾ?
ਬਾਈ, ਦਸ ਦਿਨਾਂ ਦਾ।
ਦਸ ਦਿਨ ਦੀ ਸੂਈ, ਥੱਲੇ ਹਾਜ਼ਰ ਦੁੱਧ ਕਿੰਨਾ?
ਪੱਚੀ ਬਾਈ, ਜਮਾ ਐਨ ਕੰਡੇ ਵਾਲਾ।
ਹੁਣ ਇਹਦੇ ਥੱਲੇ ਨਾ ਕਹਿ ਬੌਲਾ, ਇਹ ਥੱਲੇ ਦੁੱਧ ਬਣ ਚੁੱਕਿਆ।
ਨਾ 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 ਬਾਈ, ਦੁੱਧ ਹੈ, ਦੁੱਧ ਹੈ, ਦੁੱਧ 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 ਹੈ।
ਹਾਂ, ਇਹਦੇ ਥੱਲੇ ਦੁੱਧ ਆ ਜਿਹੜਾ ਉਹ ਬਣ ਚੁੱਕਿਆ ਆ।
ਹੂੰ
ਬਾਡੀ ਦੀ ਹਰੇਕ ਪੱਖ ਦੀ ਲਾਜਵਾਬ ਹੈ, ਲੈਗ ਸਕੋਰ ਤੋਂ ਲਾ ਕੇ ਆਰਡਰ ਤੋਂ ਲਾ ਕੇ ਹਰੇਕ ਪੱਖ ਤੋਂ ਲਾਜਵਾਬ ਆ ਗਈ। ਬਿਊਟੀ ਵਾਲੇ ਪੱਖ 'ਚ ਵੀ ਬੈੜ ਚੰਗੀ ਆ ਤੇ ਉਹੀ ਗੱਲ ਆ ਵੀ ਦੁੱਧ ਵਾਲੇ ਮਾਮਲੇ 'ਚ ਵੀ ਖਰੀ ਆ, ਕਿਉਂਕਿ ਇਹਦੇ ਕੋਲੇ ਕਹਿਣ ਵਾਲਾ ਸਿਸਟਮ ਤਾਂ ਹੈ ਨਹੀਂ ਵੀ ਇੰਨਾ ਦੇ ਦੂਗੀ। ਇਹਦੇ ਥੱਲੇ ਹੈਗਾ ਸੱਜਣੋਂ ਦੁੱਧ ਇਸ ਟਾਈਮ ਆ ਤਿਆਰੀ ਦਾ ਦੁੱਧ ਆ ਜਿੰਨਾ ਕੁ ਹੈਗਾ। ਇੱਥੋਂ ਦਿਖਾ ਬਿੱਲੇ ਆਰਡਰ ਉਹ ਪਿਛਲੇ ਬੰਨੇ, ਇੱਥੋਂ ਦਿਖਾ ਇਹਦੀ ਆਰਡਰ ਕੁਆਲਿਟੀ। ਤੇ ਬਾਕੀ ਹੁਣ ਹੋ ਜਾ ਪਛਾਣ ਨੂੰ, ਕਿਉਂਕਿ ਕਈ ਸੱਜਣ ਕਹਿੰਦੇ ਨੇ ਪਤਾ ਨਹੀਂ ਵੱਡੀ ਬਣਾ ਦਿੰਦੇ ਆਪਾਂ ਆਪਣਾ ਇਹ ਇਹੋ ਜਿਹਾ ਮੁੱਦਾ ਤਾਂ ਆਪਣਾ ਤੇ ਤੈਨੂੰ ਪਤਾ ਹੀ ਆ ਵੀ ਹੁੰਦਾ ਨਹੀਂ, ਰੂਟੀਨ ਦਾ ਹੀ ਕੰਮ ਆ।
ਹਾਂਜੀ ਹਾਂਜੀ।
ਇਧਰੋਂ ਲੰਬਾਈ ਦਿਖਾ ਦੀ ਮਾਰ ਕੇ ਬੈਠ ਦੀ, ਇੱਥੋਂ ਦਿਖਾ ਦੇ ਸਾਰੀ।
ਲੰਬਾਈ ਤਾਂ ਵੀਰੇ ਬਹੁਤ ਆ ਬੱਚੀ ਦੀ
ਪੱਚੀ ਹੈਗਾ, ਕਟਾ ਲਾ ਕਟਾ ਲਾ ਦੋ ਚਾਰ ਕਿਲੋ ਹੈ।
ਬਾਈ, ਜਮਾ ਤਿਆਰ ਆ ਯਾਰ, ਕੰਡੇ ਵਾਲਾ, ਕੰਡੇ ਵਾਲਾ ਬਾਈ। ਨਹੀਂ ਵੱਡੇ ਬਾਈ, ਘਟਾਉਣਾ ਨਹੀਂ ਆਪਾਂ ਨੇ ਬਾਈ, ਦੁੱਧ ਵੱਧਦਾ ਇਹ ਥੱਲੇ।
ਅੱਛਾ, ਆ ਆ ਨਾਲ ਇਹਦੇ ਮੇਲ ਕਾਫ ਆ ਨਾ,
ਮੇਲ ਕਾਫਾ ਬਾਈ, ਦੇਖ ਲੈ ਦਸਵਾਂ ਦਿਨ ਸੂਈ ਨੂੰ ਆ।
ਚੰਦਰੀ ਬੱਛੀ ਹੁੰਦੀ ਤਾਂ ਗੱਲ ਹੋਰ ਹੁੰਦੀ ਹੈ ਨਾ।
ਹਾਂ ਬਾਈ, ਉਹ ਤੇ ਫਿਰ ਗੱਲ ਕੁਛ ਹੋਰ ਸੀ।
ਆ ਨਾਲ ਆ ਗਿਆ ਮੇਲ ਕਾਫ ਤੇ ਬੱਛੀ ਆਪ ਐਂ ਜੀ ਕਰਦਾ ਵੀ ਇਹਦੇ ਉੱਤੀ ਖੜਾ ਕੇ ਰੱਖੀ ਕੈਮਰਾ।
ਹਾਂਜੀ ਹਾਂਜੀ, ਇਹੋ ਜਿਹੀ ਬੱਚੀ ਹੈ ਵੀਰੇ।
ਆਪ ਵੀ ਚੰਗੇ ਸੀਮਨ ਦੀ ਆ ਤੇ ਦੁੱਧ ਵੀ ਚੰਗਾ ਰੈਡੀ ਦਾ।
ਤੇ ਚਵਾਈ ਚਬੂਈ ਦੀ ਨਰਮ ਹੈ?
ਬਾਈ ਜਮਾ ਨਰਮ ਹੈ, ਧਾਰਾਂ ਵੀ ਮਾਰ ਕੇ ਦਿਖਾ ਦਿੰਦਾ।
ਠੀਕ ਹੈ ਗੱਲ। ਚਲੋ ਉਹ ਤਾਂ ਕੋਈ ਗੱਲ ਨਹੀਂ, ਜਿਹੜਾ ਭਰਾ ਆਊਗਾ ਪਾਸ ਕਰਕੇ ਲੈ ਜਾਊਗਾ।
ਹਾਂਜੀ ਹਾਂਜੀ। ਨਾ ਨਾ ਬਾਈ, ਧਾਰਾਂ ਮਾਰ ਕੇ ਦਿਖਾ ਦੇਣਾ, ਕੋਈ ਵੱਛੀ ਦਾ ਥਣ ਨਹੀਂ ਜੁੜਦਾ ਬਾਈ, ਨਾਲ ਕੋਈ ਕਹਿ ਨਾ ਦੇਵੇ ਵੀ ਥਣ ਜੁੜਦਾ ਬਾਈ, ਜਮਾ ਕਹਿਰੇ ਕਹਿਰੇ ਥਣ ਕਰਦੀ ਹੈ ਜਦੋਂ ਪਸਮਾ ਚ ਆ ਜਾਂਦੀ ਹੈ।
ਠੀਕ ਹੈ ਗੱਲ,
ਕੋਈ ਬੱਚਾ ਨਹੀਂ ਲਾਇਆ ਹੁਣ ਆਪਾਂ ਨੇ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ ਬਾਈ, ਹਾਂਜੀ।
ਆ ਦੰਦਾਂ 'ਚ ਛੇ ਦੰਦ, ਪੱਚੀ ਹੈਗਾ ਹੈ, ਮੈਂ ਕਹਿੰਦਾ ਘਟਾ ਲਾ ਜਮੀ।
ਬਾਈ ਜਮਾ ਤਿਆਰ ਹੈ ਜਮਾ ਬਾਈ। ਨਹੀਂ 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 ਬਾਈ, ਫਿਕਸ ਆਰਡਰ ਦੀ ਵੱਛੀ ਹੈ ਵੀਰੇ, ਜਮਾ ਫਿਕਸ ਆਰਡਰ ਰੱਖਦੀ ਹੈ।
ਠੀਕ ਹੈ ਗੱਲ। ਹਾਜ਼ਰ ਆ ਪੱਚੀ ਕਿਲੋ।
ਪੱਚੀ ਕਿਲੋ।
ਪੈਸੇ ਕਿੰਨੇ ਲਵੇਂਗੇ ਇਹਦੇ?
ਪੈਸੇ ਬਾਈ ਜੋੜਾ ਆਪਾਂ ਦੇਵਾਂਗੇ ਬਾਈ ਜੈਸ ਨੂੰ ਢਾਈ ਲੱਖ ਦਾ।
ਦੋ ਲੱਖ ਤੇ ਪੰਜਾਹ ਹਜ਼ਾਰ ਜੋੜਾ, ਜਮਾ ਫਿਕਸ।
ਹਾਂਜੀ, ਜੋੜਾ ਜਮਾ ਫਿਕਸ ਬਾਈ। ਜੇ ਬਾਈ ਤੂੰ ਮੰਨ ਕੇ ਜਾ ਗੱਲਾਂ ਕਰਾਉਣਾ ਬਾਈ, ਕੋਈ ਘਟਾਵੇ ਨਾ, ਜਮਾ ਇੱਕੋ ਹੀ ਮੁਕਾ ਦੇਣਾ ਤੈਨੂੰ, ਦੋ ਲੱਖ ਤੀਹ ਹਜ਼ਾਰ ਜੇਬ ਚ ਪਾਉਣਾ, ਕੱਲੀ ਸ਼ਾਰਟ ਕਰੂੰ ਦੋ ਤੀਹ ਚ ਜੋੜੇ ਦੀ ਇੱਕ ਪੰਦਰਾਂ।
ਦੋ ਤੀਹ ਚੋਂ ਜੋੜੇ ਦੀ ਇੱਕ ਪੰਦਰਾਂ, ਇੱਕ ਪੰਦਰਾਂ ਦੀ ਹੋ ਗਈ।
ਹਾਂ ਬਾਈ, ਮਹਾ ਕੱਲੀ ਕੱਲੀ ਦਾ ਬਾਈ ਅੱਡ ਹੋਊਗਾ, ਉਹ ਬਾਈ ਫੋਨ ਤੇ ਹੋਊਗਾ।
ਕੱਲੀ ਕੱਲੀ ਦਾ ਰੇਟ ਆ ਉਹ ਫੋਨ ਤੇ।
ਜੇ ਜੋੜਾ ਲੈਣਾ ਵੱਡੇ ਬਾਈ ਕਿਸੇ ਨੇ, ਫਾਰਮ ਦੀਆਂ ਵੱਛੀਆਂ ਨੇ ਬਾਈ, ਕੋਈ ਬੰਦਾ ਆਏ ਨਾ ਕਹਦੇ ਮੈਨੂੰ ਕੱਲ ਨੂੰ।
ਫਾਰਮ 'ਚ ਖੜੀਆਂ ਦੀ ਵੀਡੀਓ ਦਿਖਾ ਦੇਗਾ ਵਿਦ ਪ੍ਰੂਫ ਫਾਰਮ ਦੀ।
ਖੜੀਆਂ ਦੀ ਵੀਡੀਓ ਹੈਗੀ ਆ ਬਾਈ, ਚਵਾਈ ਦੀ ਵੀ ਵੀਡੀਓ ਬਾਈ, ਹੋਰ ਛੱਡ। ਹਾਂਜੀ ਹਾਂਜੀ ਹਾਂਜੀ, ਇਹੀ ਨੇ ਬਾਈ, ਜਮਾ ਓਕੇ ਰਿਪੋਰਟ ਆ।
ਠੀਕ ਹੈ ਗੱਲ, ਇਹੀ ਨੇ। ਠੀਕ ਹੈ ਗੱਲ,
ਜਦੋਂ ਬੰਦੇ ਦੀ ਤਸੱਲੀ ਹੋ ਗਈ ਹਾਂ ਬਾਈ ਉਹੀ ਨੇ, ਉਦੋਂ ਮੈਨੂੰ ਸਾਈ ਫੜਾਵੇ, ਉਦੋਂ ਪਹਿਲਾਂ ਸਾਈ ਨਾ ਫੜਾਵੇ।
ਹਾਂਜੀ ਠੀਕ ਹੈ ਗੱਲ।
ਹਾਂ,
ਤੇ ਹੋ ਜਾ ਬੰਨੇ ਨੂੰ ਹੁਣ ਬਿੱਲਿਆ ਮਾਰਦੇ ਦੋ ਨੰਬਰ ਵਾਲੀ ਤੇ ਕੈਮਰਾ ਹੋਈ, ਲੰਬੀ ਲੰਬੀ ਦਿਖਾ ਦੇ ਇੱਥੋਂ। ਇਹਦਾ ਸੂਆ ਕਿਹੜਾ?
ਦੂਜਾ ਸੂਆ ਬਾਈ, ਛੇ ਦੰਦ ਆ ਇਹ ਵੀ ਮੂੰਹੋਂ।
ਇਹ ਵੀ ਹੈਗੀ ਛੇ, ਕਹਿਣ ਵਾਲੇ ਤਾਂ ਨਹੀਂ।
ਹਾਂਜੀ ਵੱਡੇ ਬਾਈ, ਛੇ ਆ ਬਾਈ। ਨਾ ਬਾਈ ਕਹਿਣ ਵਾਲੇ ਨਹੀਂ।
ਇਹਦੇ ਨਾਲ ਬੱਚਾ ਕੀ ਆ?
ਵੱਛੀ ਆ ਬਾਈ ਇਹਦੇ ਨਾਲ
ਇਹਦੇ ਨਾਲ ਬੱਛੀ ਆ। ਪਹਿਲਾਂ ਬੱਛੀ ਵਾਲੇ ਪੱਖ ਤੇ ਆ ਜਾ ਬਿੱਲੇ, ਇਹਦੀ ਡਿਟੇਲ ਲੈ ਲੈ, ਇਹਨੂੰ ਫੇਰ ਤੋਰਾਂਗੇ।
ਬਾਈ। ਇਹਦੀ ਵੱਛੀ ਕੈਸ ਕੈੜੇ ਦੇ sexsed ਸੀਮਨ ਦੀ ਆ, ਕੈੜੇ ਦੇ sexsed ਸੀਮਨ ਦੀ ਵੱਛੀ ਆ ਬਾਈ।
ਕੈਸ ਕੈਡੇ ਦੇ ਸੈਕਸਡ ਦੀ ਆ, ਮੈਨੂੰ ਤਾਂ ਨਾਂ ਜਾਂ ਵੀ ਮਸਾਂ ਆਉਂਦਾ ਇਹਦਾ ਓਏ।
ਬਾਈ ਇਹਦਾ ਤੂੰ ਮੰਨ ਕੇ ਚੱਲ ਫਾਰਮਰ ਆਏ ਕਹਿੰਦੇ।
ਤੇਜ਼ ਵਾਲੀ ਆ ਨਾ, ਤੇਜ਼ ਵਾਲੀ ਆ।
ਹਾਂ ਬਾਈ, ਇਹਦਾ ਵੀਰੇ ਗੱਬਣਾ ਸੌਦਾ ਹੋਇਆ ਸੀ ਆਪਣਾ, ਉੱਥੇ ਸੂਪੀ ਸੀ ਵੀਰੇ, ਉਹ ਕਹਿੰਦਾ ਵੀ ਵੱਛੀ ਛੱਡ ਜਾ ਮੈਨੂੰ।
ਠੀਕ ਹੈ। ਕੈ ਕੁ ਦਿਨਾਂ ਦੀ ਹੈ?
ਅੱਜ ਵੀ ਦੂਜਾ ਦਿਨ ਸੂਈ ਨੂੰ ਆ, ਜੈਨੂਅਨ ਬਾਈ, ਪਿੰਕ ਨੋਜ਼ ਦੀ ਵੱਛੀ ਆ ਬਾਈ।
ਜੈਨੂਅਨ ਬੌਲਾ ਹੀ ਹੈ।
ਹਾਂ ਬਾਈ, ਬੋਲਾ ਆ ਦੇਖ, ਪਿੰਕ ਨੋਜ਼ ਦੀ ਵੱਛੀ ਆ,
ਠੀਕ ਹੈ। ਆ ਨੋਜ਼ ਤਾਂ ਮੈਂ ਕਰ ਲਿਆ ਚੈੱਕ, ਕੁਆਲਿਟੀ ਐਕਟਿਵ ਬਹੁਤ ਹੈ, ਚੰਗੀ ਆਈਟਮ ਤਿਆਰ ਹੋਣ ਵਾਲੀ ਅੱਗੇ ਆ।
ਕੁਆਲਿਟੀ ਬਾਈ ਫੁੱਲ ਆ ਜਮਾ, ਐਕਟਿਵ ਬਹੁਤ ਹੈ। ਹਾਂਜੀ ਹਾਂਜੀ ਬਾਈ, ਹਾਂਜੀ
ਇਹ ਆ ਗਈ sexsed ਦੀ ਤੇ ਇਹਦੀ ਮਦਰ ਦਾ ਸੂਆ ਦੂਜਾ, ਦੰਦਾਂ 'ਚ ਛੇ ਦੰਦ। ਤੇ ਤੋਰ ਖੋਲ ਕੇ ਪੰਮੇ ਨੂੰ ਆ, ਤੋਰ ਇਹਨੂੰ ਖੋਲ ਕੇ।
ਤੋਰ ਦਿੰਦੇ ਆ ਬਾਈ।
ਬਾਹਲੀ ਬਾਹਲੀ ਤੇਜ਼ ਆ ਬੱਲੇ ਹਨਾ, ਬਾਹਲੀ ਤੇਜ਼ ਆ, ਪਿਆਰੀ ਵੀ ਬਾਹਲੀ ਆ। ਤੇ ਇੱਕ ਨਾਲ ਇੱਕ ਉਹੀ ਗੱਲ ਆ ਵੀ ਤੋਹਫਾ ਮੁਫਤ ਵਾਲੀ ਗੱਲ ਇਹ ਆ। ਦੰਦਾਂ 'ਚ ਛੇ ਦੰਦ ਆ, ਵਜਨ ਵਜੂਦ ਬਾਡੀ ਵਾਲੀ ਗਾਂ ਆ ਗਈ, ਜਿਵੇਂ ਸੱਜਣ ਕਹਿੰਦੇ ਨੇ ਪੇਟ ਵਾਲੀ।
ਬਾਈ ਲੰਬੀ ਲੰਬੀ ਬਹੁਤ ਆ ਯਾਰ,
ਹਾਂ, ਜਿੱਥੇ ਹੱਥ ਧਰਦੇ ਉੱਥੇ ਹੀ ਖੜਦੀ ਆ ਨਾ।
ਉੱਥੇ ਹੀ ਖੜਦੀ ਆ ਬਾਈ, ਉੱਥੇ ਹੀ ਖੜਦੀ ਆ
ਆ ਇੱਥੋਂ ਪਛਾਣ ਵਾਲੇ ਪੱਖ ਤੋਂ ਦਿਖਾ ਦੀ ਬੱਲੇ, ਉਰਲੇ ਬੰਨੇ ਦਿਖਾ ਦੇ, ਪਿਛਲੇ ਬੰਨੇ। ਤੇ ਇੱਥੋਂ ਐਨ ਲੈ ਲਾ ਪੂਰੇ ਕੈਮਰੇ 'ਚ, ਇੱਥੋਂ ਲੈ ਲਾ ਫਰੰਟ 'ਚ, ਕਿਉਂਕਿ ਜ਼ਿਆਦੇ ਨੇੜੇ ਲਾ ਕੇ ਵੀ ਆਪਾਂ ਕੋਈ ਗੱਲ ਨਹੀਂ, ਦੂਰੋਂ ਵੀ ਦਿਖਾ ਲਿਆ ਕਰਾਂਗੇ। ਚੀਜ਼ ਅਸੀਂ ਓਰੀਜਨਲ ਹੀ ਦਿਖਾਉਂਦੇ ਹੁੰਦੇ ਆ ਵੈਸੇ।
ਬਾਈ। ਲੰਬਾਈ ਦੇਖ ਵੱਛੀ ਦੀ, ਲੈਂਥ
ਲੰਬੀ ਫੁੱਲ ਆ। ਲੈ ਚੱਲ ਫਰਸ਼ ਤੇ ਤੋਰ ਦੇ ਕਰਾ, ਇੱਥੋਂ ਤੋਰਾ ਕਰਾਈ ਬਿੱਲੇ ਚੈੱਕ, ਜਦੋਂ ਐਨ ਰੂਟੀਨ 'ਚ ਤੁਰੂਗੀ ਸਿੱਧੀ, ਕਿਵੇਂ ਫਸ ਫਸ ਤੁਰਦੀ ਆ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਪਹਿਲਵਾਨ ਵਾਲਾ ਤੋਰਾ, ਪਹਿਲਵਾਨ ਵਾਲਾ ਤੋਰਾ ਹੀ ਆ।
ਫਸਟ ਤੇ ਤੋਰ ਦਿੰਦੇ ਬਾਈ।
ਆਰਡਰ ਇਹਦਾ ਘੁਮਾ ਕੇ ਹੁਣ ਦਿਖਾਵਾਂਗੇ ਆਪਾਂ ਹਰੇਕ ਪੱਖ ਤੋਂ ਨੇੜੇ ਲਾ ਕੇ ਕੈਮਰਾ। ਇੱਥੇ ਰੋਕ ਲਾ, ਤੇ ਇੱਥੇ ਇੱਥੇ ਰੋਕ ਲਾ, ਰੋਕ ਲਾ, ਰੋਕ ਲਾ, ਇੱਥੇ ਰੋਕ ਲਾ। ਪਹਿਲਾਂ ਤਾਂ ਪਿਛਲੇ ਬੰਨੇ ਆ ਜਾ ਮੇਰਾ ਖਿਆਲ, ਇਧਰੋਂ ਦਿਖਾ ਦੇ ਵੀ ਆਰਡਰ ਕੁਆਲਿਟੀ, ਇੱਥੋਂ ਕਰਾ ਦੇ ਇਹਦਾ ਆਰਡਰ ਚੈੱਕ। ਤੇ ਸੁਭਾਅ ਦੀ ਆ ਗਈ ਠੰਡੀ ਸੀਲ ਬਿਲਕੁਲ, ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਤੇ ਹੁਣ ਦਿਖਾ ਦੀ ਬਿੱਲੇ ਅਗਲੇ ਅਗਲੇ ਵਾਲੇ ਪੱਖ ਤੋਂ ਆਰਡਰ। ਕਮਾਈ ਮਾੜੀ ਗਿਆ ਇਹਨੂੰ ਪੈਰ ਕਢਾਈ ਸਹੀ ਬਈ।
ਲੈ ਬਾਈ ਕਮਾਲ
ਇੱਥੋਂ ਜਾਂਦੀ ਦਾ ਦਿਖਾ ਦੇ, ਕੋਈ ਗੱਲ ਨਹੀਂ, ਜਾਂਦੀ ਦਾ ਇੱਥੋਂ ਪਛਾਣ ਤੋਂ ਦਿਖਾ ਦੀ।
ਕੇਰਾਂ ਹੋਰ ਘੁਮਾ ਦੇ ਆਏ ਨੇ, ਘੁਮਾ ਦੇ ਘੁਮਾ ਦੇ, ਦਿਖਾ ਦੇ ਬਿੱਲੇ ਸਮਾਰ ਕੇ, ਕਿਉਂਕਿ ਆਪਣਾ ਸਿਸਟਮ ਇਹ ਹੁੰਦਾ ਵੀ ਮਹਿੰਗੇ ਮੁੱਲ ਦਾ ਪਸ਼ੂ ਹੁੰਦਾ, ਹਰੇਕ ਪੱਖ ਤੋਂ ਦਿਖਾ ਦਈਏ।
ਲੈ ਬਾਈ ਆਇਆ ਬੇਟਾ।
ਕਿਸੇ ਭਰਾ ਨੇ ਆਨਲਾਈਨ ਮੰਗਾਉਣਾ ਹੁੰਦਾ, ਆਨਲਾਈਨ ਵੀ ਮੰਗਾ ਸਕਦਾ ਭਰਾ। ਇਹ ਵੀ ਫਾਰਮ ਦੀ ਆ,
ਫਾਰਮ ਦੀਆਂ ਨੇ ਬਾਈ ਦੋਹੇ ਇਕੱਠਾ ਜੋੜਾ ਆ ਬਾਈ।
ਫਾਰਮ 'ਚ ਖੜੀਆਂ ਦੀ ਵੀਡੀਓ ਵੀ ਦਿਖਾ ਦਾਂਗੇ।
ਹੈਗੀ ਆ ਯਾਰ ਬਾਈ, ਕਿਉਂ ਟੈਨਸ਼ਨ ਲੈਣਾ ਯਾਰ।
ਸੂਏ ਸੂਈ ਨੂੰ ਕਿੰਨੇ ਦਿਨ ਦੱਸਿਆ?
ਬਾਈ ਦੂਜਾ ਦਿਨ ਸੂਈ ਨੂੰ ਆ।
ਕਿੰਨੀ ਬੌਲੀ ਆ?
ਬੋਲੇ ਬਾਈ ਐਟ ਅ ਟਾਈਮ ਪੱਚੀ ਲੀਟਰ ਰੈਡੀ ਆ ਬੱਚੀ ਥੱਲੇ ਮਿਲਣ ਵਾਲੀ ਰੈਡੀ ਆ ਬਾਈ ਮਿਲਣ ਵਾਲੀ।
ਪੱਚੀ ਲੀਟਰ ਹੈਗੀ ਆ।
ਹਾਂ ਹਾਂ ਬਾਈ ਯਾਰ ਤੈਨੂੰ ਚੱਡਾ ਨਹੀਂ ਦੱਸਦਾ ਯਾਰ ਬੱਚੀ ਦਾ।
ਘਟਾ ਲਾ ਹੁਣ। ਆ ਚੱਡਾ ਦਾ ਦੱਸਦਾ ਮੈਨੂੰ ਆ ਵੀ ਮੌਕੇ ਤੇ ਨਾ ਘਟ ਜੇ।
ਨਹੀਂ ਵੱਡੇ ਬਾਈ, ਨਹੀਂ ਨਹੀਂ, ਉਹ ਕੰਮ ਹੀ ਨਹੀਂ ਬਾਈ ਆਪਣਾ।
ਸਾਰੀ ਦਿਖਾ ਦੀ ਬੱਲੇ ਇੱਥੋਂ ਪਛਾਣ ਤੋਂ, ਇਹਦੇ ਤਾਂ ਜ਼ਿਆਦਾ ਨੇੜੇ ਲਾਉਣ ਦੀ ਲੋੜ ਨਹੀਂ, ਆਰਡਰ ਦਾ ਸਾਈਜ਼ ਇਹ ਵਾਲਾ ਹੈ।
ਬਾਈ ਲੰਬੀ ਵੀ ਬਾਲੀ ਆ ਯਾਰ ਬੱਚੀ ਬਾਈ।
ਘੁਮਾ ਲਾ ਬਾਈ ਇੱਥੋਂ, ਘੁਮਾ ਕੇ ਲੈ ਜਾ।
ਆਏ ਬੇਟਾ, ਆਏ ਬੇਟਾ।
ਆ ਨਾਲ ਵੀ ਇਹਦੇ ਬੱਚੀ ਆ ਗਈ ਤੇ ਆਪ ਵੀ ਬੱਚੀ ਆ, ਦੰਦਾਂ 'ਚ ਵੀ ਬਾਈ ਕਹਿੰਦਾ ਛੇ ਦੰਦ ਆ। ਤੇ ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ ਇਹਦਾ ਵੀ ਮੌਕੇ ਤੇ ਜਾ ਕੇ ਤਿਆਰ ਹੋ ਗਈ ਜਦੋਂ ਪੀਕ ਲੈਵਲ ਕਹਿਣ ਦਾ ਭਾਵ ਆ।
ਬਾਈ ਪੈਂਤੀ ਲੀਟਰ ਪੀਕ ਲੈਵਲ ਪੈਂਤੀ ਲੀਟਰ ਪਹਿਲਣ ਦਾ।
ਆ ਪੀਕ ਲੈਵਲ ਤੇ ਬਾਈ ਕਹਿੰਦਾ ਪਾ ਦੂਗੀ ਪੈਂਤੀ ਕਿਲੋ।
ਨਾ ਬਾਈ ਪਹਿਲਣ ਦਾ ਪੈਂਤੀ ਲੀਟਰ ਹੈ ਵੀਰੇ, ਚਾਲੀ ਨੂੰ ਮੂੰਹ ਮਾਰੂ ਬੱਚੀ।
ਅੱਛਾ, ਪਹਿਲਣ ਦਾ ਵੀ ਇਸ ਵਾਰੀ ਚਾਲੀ ਦੇ ਚਾਂਸ ਨੇ।
ਪਹਿਲਣ ਦਾ ਪੈਂਤੀ ਲੀਟਰ ਆ, ਚਾਲੀ ਨੂੰ ਮੂੰਹ ਮਾਰੂ ਬਾਈ ਬੱਚੀ, ਚਾਲੀ ਨੂੰ।
ਤੇ ਚੜਾਈ ਉੱਤੋਂ ਬਹੁਤ ਆ ਗਈ ਬਾਡੀ ਦੀ ਹਨਾ, ਆ ਬਾਡੀ ਦੀ ਚੜਾਈ ਤੇ ਆਹ ਚੀਜ਼ਾਂ ਦਾ ਗੈਪ ਵੀ ਬਹੁਤ ਆ ਗਿਆ।
ਬਹੁਤ ਆ ਬਾਈ, ਬਹੁਤ ਬੱਚੀ ਦੀ।
ਤੇ ਬਾਕੀ ਜਿਵੇਂ ਦੱਸਿਆ ਵੀ ਤੁਹਾਨੂੰ ਪੇਟ ਵਾਲੀ ਗਾਂ ਆ ਗਈ, ਹਲਕੀ ਨਹੀਂ ਹੈਗੀ, ਭੀੜੀ ਜੀ,
ਹਾਂ ਹਲਕੀ ਗਾਂ ਨਹੀਂ ਬਾਈ, ਨਾ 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 ਕੋਈ ਬੰਦਾ ਇਹ ਨਾ ਕਰੇ ਵੀ ਲਿੱਸੀ ਆ ਬਾਈ। ਤੂੰ ਦੇਖਿਆ ਜੇ ਪੀਡੀਐਫ ਦਾ ਸ਼ੋਅ ਕਿਵੇਂ ਹੋਇਆ, ਸੈੱਟ ਸੈੱਟ ਆ ਨਾ ਸਰੀਰ ਜਮਾ ਕੋਈ ਵੱਧ ਬੀਸੀਐਸ ਲੈਵਲ ਲੈਵਲ ਦੇਖ ਵੀਰੇ ਬੱਚੀ ਦਾ, ਲੈਗ ਸਕੋਰ ਵੀ ਬਾਈ ਜਮਾ ਮਜ਼ਬੂਤ ਹੈ।
ਸੈੱਟ ਸੈੱਟ ਆ, ਫਿੱਟ ਫਿੱਟ ਬੋਡੀ ਦੀ ਆ। ਤੇ ਲੈਗ ਸਕੋਰ ਦੀ ਮਜ਼ਬੂਤ ਆ ਹਰੇਕ ਪੱਖ ਤੋਂ। ਪੈਸੇ ਦੀ
ਇਹਦਾ ਬਾਈ ਤੁਹਾਨੂੰ ਦੱਸਿਆ ਵੀ ਜੇ ਤਾਂ ਜੋੜੇ ਦਾ ਦੋ ਲੱਖ ਤੀਹ ਦਾ ਫਿਕਸ ਜਮਾ ਐਨ ਬਾਈ, ਬਟਨ ਨੇ ਜੇਬ ਚ ਪਾਉਣੇ ਨੇ।
ਦੋ ਫਿਕਸ ਜਮਾ, ਕੱਲੀ ਕੱਲੀ ਦਾ ਕੱਲੀ ਕੱਲੀ ਦਾ ਕੱਲੀ ਕੱਲੀ ਦਾ ਬੋਲ ਨੰਬਰ ਤੇਰਾ ਫਿਰ।
ਕੱਲੀ ਕੱਲੀ ਦਾ ਫੋਨ ਤੇ। ਹਾਂਜੀ ਬਾਈ ਫੋਨ ਤੇ ਅਠਾਨਵੇਂ ਸੱਤ ਸੌ ਬਹੱਤਰ ਬਾਈ ਅਠਾਰਾਂ ਸੱਤ ਛਪੰਜਾ,
ਅਠਾਨਵੇਂ ਸੱਤ ਸੌ ਬਹੱਤਰ ਅਠਾਰਾਂ ਸੱਤ ਸੌ ਛਪੰਜਾ, ਨਾਮ ਪੰਮਾ ਢਿੱਲੋਂ, ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ।
ਅਠਾਰਾਂ ਸੱਤ ਛਪੰਜਾ। ਹਾਂਜੀ ਜ਼ਿਲ੍ਹਾ ਸੰਗਰੂਰ ਆ ਬਾਈ।
ਜਿਹੜੇ ਸੱਜਣ ਨੂੰ ਇਹਨਾਂ ਦੋਵੇਂ ਤੋਹਫਿਆਂ ਚੋਂ ਜਿਹੜਾ ਵੀ ਤੋਹਫਾ ਪਸੰਦ ਆਊ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਪੰਮੇ ਤੋਂ ਲੈ ਜਿਓ। ਧੰਨਵਾਦ ਜੀ।